Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸ਼ਰੀਕੇਬਾਜ਼ੀ ਵਿੱਚ ਛੋਟੀਆਂ-ਛੋਟੀਆਂ ਗੱਲਾਂ ਵੀ ਕਈ ਵਾਰ ਵੱਡੇ-ਵੱਡੇ ਝਗੜੇ ਬਣ ਜਾਂਦੇ ਹਨ। ਅਜਿਹਾ ਹੀ ਮਾਮਲਾ ਸਾਹਮਣੇ ਆਇਆ ਕਾਦੀਆਂ ਦੇ ਪਿੰਡ ਬਸਰਾਵਾਂ ਤੋਂ, ਜਿੱਥੇ ਕਿ ਪੀੜਤ ਜੋਗਿੰਦਰ ਸਿੰਘ ਅਤੇ ਉਸ ਦੀ ਨੂੰਹ ਕਮਲਜੀਤ ਕੌਰ ਨੇ ਦੱਸਿਆ ਕਿ ਪਿਛਲੀ ਸਰਕਾਰ ਦੀ ਪੰਚਾਇਤ ਵੱਲੋਂ ਸਾਡੇ ਘਰ ਦੇ ਨਾਲ ਲੱਗਦੀ ਨਾਲੀ ਉੱਤੇ ਇੱਟਾਂ ਲਗਾਈਆਂ ਸੀ। ਸਾਡੇ ਸ਼ਰੀਕੇ ਵਿੱਚੋਂ ਹੀ ਲੱਗਦੀ ਸਾਡੀ ਚਾਚੀ, ਜੋ ਕਿ ਮੌਜੂਦਾ ਪੰਚਾਇਤੀ ਮੈਂਬਰ ਹੈ, ਉਸਨੇ ਸਾਨੂੰ ਬਿਨਾਂ ਪੁੱਛੇ ਨਾਲੀ ਉੱਤੋਂ ਇੱਟਾਂ ਹਟਾ ਦਿੱਤੀਆਂ ਅਤੇ ਜਾਣ ਬੁੱਝ ਕੇ ਖੁੰਦਕਬਾਜ਼ੀ ਵਿੱਚ ਸਾਡੇ ਬੂਹੇ ਅੱਗੇ ਪਾਣੀ ਵੀ ਰੋੜ ਦਿੱਤਾ ਜਾਂਦਾ। ਜਦੋਂ ਉਹਨਾਂ ਨੂੰ ਅਸੀਂ ਅਜਿਹਾ ਕਰਨ ਤੋਂ ਰੋਕਿਆ ਤਾਂ ਉਸ ਦੇ ਬੇਟੇ ਵੱਲੋਂ ਸ਼ਰਾਬ ਦੇ ਨਸ਼ੇ ਵਿੱਚ ਸਾਡੇ ਗੇਟ ਨੂੰ ਇੱਟੇ ਮਾਰ ਕੇ ਤੋੜਿਆ ਗਿਆ ਅਤੇ ਬਾਪੂ ਦੀ ਕੁੱਟਮਾਰ ਕੀਤੀ ਗਈ ਅਤੇ ਮੇਰੇ ਨਾਲ ਬਦਸਲੂਕੀ ਕੀਤੀ ਗਈ, ਜਿਸ ਦੀ ਰਿਪੋਰਟ ਅਸੀਂ ਇੱਕ ਸੌ ਬਾਰਾਂ ਨੰਬਰ ਤੇ ਕੀਤੀ ਸੀ। ਪੁਲਿਸ ਆਈ ਸੀ, ਪਰ ਸਾਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ। ਉੱਥੇ ਹੀ ਗਵਾਂਢੀ ਨਿਸ਼ਾਨ ਸਿੰਘ ਅਤੇ ਪੀੜਿਤ ਪਰਿਵਾਰ ਦੇ ਸ਼ਰੀਕੇ ਵਿੱਚੋਂ ਹੀ ਲਖਵਿੰਦਰ ਸਿੰਘ ਬਾਜਵਾ ਨੇ ਕਿਹਾ ਕਿ ਇਸ ਪਰਿਵਾਰ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਹੈ। ਪਹਿਲਾਂ ਵੀ ਇਹਨਾਂ ਵੱਲੋਂ ਇਸ ਪਰਿਵਾਰ ਨਾਲ ਪੰਜ ਛੇ ਵਾਰੀ ਨਜਾਇਜ਼ ਕੀਤੀ ਗਈ ਹੈ, ਪਰ ਇਸ ਵਾਰ ਇਹਨਾਂ ਵੱਲੋਂ ਬਜ਼ੁਰਗ ਦੀ ਕੁੱਟਮਾਰ ਅਤੇ ਸਾਡੀ ਨੂੰਹ ਨਾਲ ਬਦਸਲੂਕੀ ਕੀਤੀ ਹੈ, ਜੋ ਕਿ ਬਹੁਤ ਹੀ ਨਿੰਦਨਯੋਗ ਹੈ। ਉਹਨਾਂ ਕਿਹਾ ਕਿ ਦੋਸ਼ੀਆਂ ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਇਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ। ਇਸ ਮਾਮਲੇ ਬਾਰੇ ਜਦੋਂ ਮੌਜੂਦਾ ਪੰਚਾਇਤੀ ਮੈਂਬਰ ਪਰਮਜੀਤ ਕੌਰ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਇਸ ਪਰਿਵਾਰ ਵੱਲੋਂ ਜਾਣ ਬੁੱਝ ਕੇ ਕੂੜਾ ਸਾਡੇ ਵੱਡੇ ਬੇਟੇ ਦੇ ਬੂਹੇ ਅੱਗੇ ਲਾ ਦਿੱਤਾ ਜਾਂਦਾ ਸੀ। ਅਸੀਂ ਜਦੋਂ ਇਹਨਾਂ ਨੂੰ ਰੋਕਿਆ ਤਾਂ ਇਹਨਾਂ ਵੱਲੋਂ ਪਹਿਲਾਂ ਮੇਰੇ ਬੇਟੇ ਉੱਤੇ ਹਮਲਾ ਕੀਤਾ ਗਿਆ ਤੇ ਗੁੱਸੇ ਵਿੱਚ ਆ ਕੇ ਫਿਰ ਮੇਰੇ ਬੇਟੇ ਵੱਲੋਂ ਇਹਨਾਂ ਦੇ ਗੇਟ ਨੂੰ ਤੋੜਿਆ ਗਿਆ ਸੀ। ਉਹਨਾਂ ਕਿਹਾ ਕਿ ਸਾਡੀ ਪ੍ਰਸ਼ਾਸਨ ਤੋਂ ਮੰਗ ਹੈ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਇਸ ਬਾਰੇ ਜਦੋਂ ਪਿੰਡ ਦੇ ਮੌਜੂਦਾ ਸਰਪੰਚ ਸਤਨਾਮ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਦੋਨਾਂ ਪਾਰਟੀਆਂ ਨੂੰ ਬਿਠਾ ਕੇ ਸਮਝੌਤਾ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਸਾਰੇ ਮਾਮਲੇ ਬਾਰੇ ਜਦੋਂ ਥਾਣਾ ਕਾਦੀਆਂ ਦੇ ਐਸਐਚਓ ਗੁਰਮੀਤ ਸਿੰਘ ਨਾਲ ਫੋਨ ਰਾਹੀਂ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਦੋਵਾਂ ਪਾਰਟੀਆਂ ਨੂੰ ਸਵੇਰ ਦਾ ਸਮਾਂ ਦਿੱਤਾ ਹੈ ਅਤੇ ਜੋ ਵੀ ਦੋਸ਼ੀ ਪਾਇਆ ਜਾਏਗਾ ਉਸ ਖਿਲਾਫ ਕਾਰਵਾਈ ਕੀਤੀ ਜਾਵੇਗੀ। ਕਾਦੀਆਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਕੱਲ੍ਹ ਅਸੀਂ ਇੱਥੇ ਘਰ ਬੈਠੇ ਹਾਂ ਤੇ ਇਹ ਆ ਗਿਆ, ਗਾਲਾਂ ਕੱਢਦਾ ਸੀ, ਨਾਲ ਮੱਥੇ ਮਾਰੇ ਨੇ, ਨਾਲੇ ਨਾਲੇ ਮੇਰੇ ਹੱਥੀਂ ਪੈ ਗਿਆ। ਬਾਅਦ 'ਚ ਮੇਰੀ ਨੂੰਹ ਨਿਕਲੀ ਤੇ ਉਹਦੇ ਵੀ ਹੱਥੀਂ ਪੈ ਗਿਆ। ਅਸੀਂ ਫਿਰ ਘੋੜ ਗਏ, ਫਿਰ ਮੈਨੂੰ ਇਹਨਾਂ ਕਿਤੇ ਅੰਦਰ ਕਰ ਲਿਆ।
ਗੱਲ ਕੀ ਹੈ?
ਗੱਲ ਇਹ ਆ, ਪਾਣੀ ਤੋਂ ਨਾਲੀ ਦਾ ਗੱਲ ਸਾਡੀ।
ਹੂੰ।
ਅਸੀਂ ਤਾਂ ਮਿੱਟੀ ਪਈ ਤੇ ਸਾਰਾ ਚੁੱਕੀ ਲੱਭੀ, ਬਾਹਰ ਬਾਹਰ ਵੇਖ ਲਓ ਤੁਸੀਂ।
ਹੂੰ।
ਸਾਫ਼ ਹੋਣਾ ਚਾਹੀਦਾ ਸਾਡਾ ਕੰਮ।
ਕਮਲਜੀਤ ਕੌਰ।
ਕੀ ਗੱਲ ਹੈ, ਕੀ ਮਸਲਾ?
ਗੱਲ ਮਸਲਾ ਕੋਈ ਨਹੀਂ ਆ, ਚਾਚੇ ਦਾ ਪੁੱਤ ਆ, ਜਗਦੀਪ ਸਿੰਘ।
ਹੂੰ।
ਸਾਡੀ ਨਾਲੀ ਤੋਂ ਗੱਲ ਹੁੰਦੀ ਸੀ।
ਹੂੰ।
ਪਹਿਲੀ ਪੰਚਾਇਤ ਤੇ ਅਸੀਂ ਨਾਲੀ ਆਪਣੀ ਤੇ ਇੱਟਾਂ ਲਾਈਆਂ ਹੋਈਆਂ ਸੀ।
ਹੂੰ।
ਉਹ ਜਦੋਂ ਇਹ ਪੰਚਾਇਤ 'ਚ ਬਣੇ ਆ, ਨਵੀਂ ਪੰਚਾਇਤ ਬਣੀ ਆ ਤੇ ਮੈਂਬਰ ਬਣੀ ਆ ਜਗਦੀਪ ਦੀ ਮੰਮੀ ਵਿੱਚ ਪਰਮਜੀਤ ਕੌਰ, ਤੇ ਉਹਨਾਂ ਨੇ ਸਾਡੇ ਨਾਲ ਧੱਕਾ ਕਰਕੇ ਸਾਡੀ ਨਾਲੀ ਪੁੱਟ ਦਿੱਤੀ ਹੈ ਤੇ ਧੱਕੇ ਨਾਲ ਸਾਡਾ ਪਾਣੀ ਨਾਲੀ ਵਿੱਚ ਸੁੱਟਦੇ ਨੇ।
ਹੂੰ ਹੂੰ
ਤੇ ਸੁੱਟਣ ਤੋਂ ਬਾਅਦ ਅਸੀਂ ਉਹਨਾਂ ਨੂੰ ਬਸ ਰੋਕਿਆ ਹੀ ਹੈ ਤੇ ਸਾਡੇ ਨਾਲ ਮੁ- ਅਹ ਕੁੱਟਮਾਰ ਕੀਤੀ ਉਹਨਾਂ ਨੇ ਤੇ ਮੇਰੇ ਬਾਪੂ ਜੀ ਨੂੰ ਧੱਕਾ ਦੇ ਕੇ ਸੁੱਟਿਆ, ਕੱਪੜੇ ਪਾੜੇ ਉਹਨਾਂ ਦੇ।
ਹੂੰ
ਜਦ ਮੈਂ ਗਾਂਹ ਹੋਈ ਹਾਂ ਤੇ ਮੇਰੇ ਹੱਥੋਂ ਪਈ ਹੋ ਗਏ ਨੇ, ਮੇਰੀ ਇੱਜ਼ਤ ਨੂੰ ਹੱਥ ਪਾਇਆ ਉਹਨਾਂ ਨੇ। ਜਗ ਜਗਦੀਪ ਸਿੰਘ ਮੁੰਡਾ, ਪਰਮਜੀਤ ਕੌਰ।
ਕਿਹਨੇ ਪਾਇਆ? ਤੇ ਪੁਲਿਸ ਆਈ ਸੀ?
ਹਾਂਜੀ, ਪੁਲਿਸ ਆਈ ਸੀ ਘਰ 'ਚ ਤੇ ਪੁਲਿਸ ਚਾਰ ਵਜੇ ਦਾ ਟਾਈਮ ਦੇ ਗਈ ਹੈ।
ਹੂੰ
ਇੱਕ ਸੌ ਬਾਰਾਂ ਨੰਬਰ 'ਤੇ ਅਸੀਂ ਕਾਲ ਕੀਤੀ ਸੀ ਤੇ ਉਹ ਆਏ, ਟਾਈਮ ਦੇ ਗਏ ਨੇ ਤੇ ਅੱਗੇ ਕੋਈ ਕਾਰਵਾਈ ਨਹੀਂ ਅਜੇ।
ਹੂੰ ਕੀ ਮੰਗ ਹੈ ਤੁਹਾਡੀ?
ਅਸੀਂ ਥਾਣੇ ਵੀ ਗਏ ਹਾਂ ਤੇ ਥਾਣੇ ਵਾਲੇ ਵੀ ਹਜੇ ਇੱਥੇ ਪਹੁੰਚੇ ਨਹੀਂ ਹੈਗੇ ਤੇ ਪੰਚਾਇਤ ਜਿਹੜੀ ਉਹਨਾਂ ਨੂੰ ਵੀ ਸੱਦਿਆ ਆ, ਪੰਚਾਇਤ ਵੀ ਨਹੀਂ ਸਾਡੀ ਸੁਣਵਾਈ ਕਰਦੀ, ਨਾ ਪਹਿਲਾਂ ਕੀਤੀ ਨਾ ਹੁਣ, ਨਾ ਹੁਣ ਅੱਜ ਤੱਕ ਪਹੁੰਚੀ ਹੈ। ਇੱਥੇ ਬਾਰਾਂ ਵਜੇ ਦੀ ਗੱਲ ਹੋਈ ਹੈ, ਸ਼ਾਮ ਦੇ ਪੰਜ ਵਜੇ ਗਏ ਤੱਕ ਪਹੁੰਚੀ ਨਹੀਂ ਹੈਗੀ ਪੰਚਾਇਤ।
ਮੰਗ ਕੀ ਹੈ?
ਮੰਗ ਸਾਨੂੰ ਮਤਲਬ ਕਿ ਇਨਸਾਫ ਚਾਹੀਦਾ ਇਹਨਾਂ ਦੇ ਕੋਲ।
ਉਹ ਤੁਹਾਡਾ ਹਸਪਤਾਲ ਕਿੱਥੇ ਘਰ ਵਾਲਾ?
ਹਸਬੰਡ ਮੇਰੇ ਬਾਹਰ ਨੇ ਤੇ ਮੇਰੇ ਮੰਮੀ ਜੀ, ਇਹਨਾਂ ਕੋਲ ਤੇ ਉੱਠਿਆ ਨਹੀਂ ਜਾਂਦਾ, ਸਰੀਰ ਇਹਨਾਂ ਦਾ ਕੰਮ ਦਾ ਆ, ਇਹ ਬਜ਼ੁਰਗ ਨੇ ਤੇ ਇਹ ਮੇਰੇ ਮਤਲਬ ਕਿ ਡੈਡੀ ਜੀ ਵੀ ਇੰਨੇ ਕਾਬਲ ਦੇ ਨਹੀਂ ਹੈਗੇ ਤੇ ਇਹ ਸਾਡੇ ਨਾਲ ਧੱਕਾ ਕਰਦੇ ਪਏ ਨੇ, ਬਸ ਮੈਨੂੰ ਇੱਥੇ ਖਲੋਣ ਨਹੀਂ ਦਿੰਦੇ ਹੈਗੇ। ਹਾਂਜੀ, ਕਾਨੂੰਨੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ।
ਮੈਂ ਨਿਸ਼ਾਨ ਸਿੰਘ।
ਇਹ ਤੁਸੀਂ ਇਹਨਾਂ ਦੇ ਕੀ ਲੱਗਦੇ ਹੋ ਗੱਲ ਨਾਲ?
ਮੇਰੇ ਗੁਆਂਢ ਲਾਗੇ ਘਰ ਤੇ ਮੈਂ ਦਫ਼ਤਰ ਗਿਆ, ਮੈਨੂੰ ਫੋਨ ਆਇਆ ਵੀ ਸਾਡੇ ਇੱਟਾਂ ਵੱਟੇ ਮਾਰਨ ਡਿਆ ਜਗਦੀਪ ਸਿੰਘ, ਦਰਸ਼ਨ ਸਿੰਘ ਦਾ ਮੁੰਡਾ ਨਾਲ ਪਰਮਜੀਤ, ਤੇ ਸਾਡੇ ਪੇਟ ਤੋਂ ਤਾਂ ਹੋ ਗਏ ਫਲਾਣੇ ਦੇ ਗਏ।
ਹਾਂਜੀ।
ਫਿਰ ਮੈਨੂੰ ਆਇਆ ਉਦੋਂ ਉਹਨਾਂ ਪੁਲਿਸ ਨੇ ਫੋਨ ਕੀਤਾ, ਪੁਲਿਸ ਵੀ ਆਈ ਉਦੋਂ, ਟਾਈਮ ਦੇ ਗਈ। ਉਹ ਟਾਈਮ ਇਹ ਘਰੋਂ ਭੱਜ ਗਏ ਸੀ ਜਦੋਂ ਆਏ।
ਹੂੰ
ਉਹ ਬਾਅਦ 'ਚ ਜੋ ਪੁਲਿਸ ਚਲ ਗਈ, ਪੀ ਕੇ ਫਿਰ ਆ ਗਿਆ, ਫਿਰ ਵੱਟੇ, ਫਿਰ ਚਾਰ ਵਜੇ ਫਿਰ ਫੋਨ ਕਰ ਸਾਡੇ ਵੱਟੇ ਬੂਹਾ ਤੋੜਨ ਡਏ ਆ। ਫਿਰ ਤੇਰੇ ਜੋਗਿੰਦਰ ਸਿੰਘ ਦੇ ਹੱਥੀਂ ਪਏ, ਉਹਦੇ ਕੱਪੜੇ ਕੁਪੜੇ ਪਾੜੇ ਤੇ ਉਹਦੀ ਨੂੰਹ ਗਾਂਹ ਹੋਈ ਤੇ ਨੂੰਹ ਦੇ ਵੀ ਹੱਥੀਂ ਪੈ ਗਿਆ। ਇਹ ਬਹੁਤ ਧੱਕਾ ਕਰਨ ਡਿਆ ਵਾ। ਇਹ ਜਿਹੜੇ ਬਜ਼ੁਰਗ ਨੇ ਤੇ ਉਹਦਾ ਇੱਕ ਹਸਬੈਂਡ ਜਿਹੜਾ ਬਾਹਰ ਹੈ, ਇਹਨਾਂ ਨੂੰ ਬਹੁਤ ਤੰਗ ਪਰੇਸ਼ਾਨ ਕਰਦੇ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਤੇ ਹੁਣ ਤੱਕ ਪੁਲਿਸ ਵੱਲੋਂ ਰਿਪੋਰਟ ਹੋ ਚੁੱਕੀ ਤੁਹਾਡੀ ਸਾਰੀ?
ਪੁਲਿਸ ਰਿਪੋਰਟ ਕੀਤੀ, ਇੱਥੇ ਘਰ ਥਾਣੇ ਦੇ ਕੇ ਆਏ, ਦਰਖਾਸਤ ਦੇ ਕੇ ਆਏ ਤੇ ਅਸੀਂ ਜਾ ਕੇ ਮਿਲਦੇ ਹਾਂ ਜਾ ਕੇ ਪੁਲਿਸ ਨੂੰ, ਫਿਰ ਜਾ ਕੇ ਇਨਸਾਫ ਦਾ।
ਮੰਗ ਆਹੀ ਕਿ ਇਹਨਾਂ ਨੂੰ ਇਨਸਾਫ ਮਿਲੇ।
ਇਹਨਾਂ ਤੇ ਅੱਗੇ ਵੀ ਪੰਜ ਛੇ ਵਾਰੀ ਇਹਨਾਂ ਨੇ ਇੱਦਾਂ ਕੀਤਾ ਵਾ, ਥਾਣੇ ਜਾ ਕੇ ਮਾਫੀ ਮੰਗ ਕੇ ਆਉਂਦੇ ਰਹੇ ਆ। ਪੰਜ ਛੇ ਰਿਪੋਰਟਾਂ ਹੋਈਆਂ ਪਹਿਲਾਂ ਤੇ।
ਸੁਖਵਿੰਦਰ ਸਿੰਘ ਬਾਜਵਾ ਜੀ।
ਹਾਂਜੀ ਬਾਜਵਾ ਸਾਹਿਬ, ਕੀ ਲੱਗਦੇ ਇਹਨਾਂ ਤੁਸੀਂ?
ਇਹ ਮੇਰੇ ਤਾਏ ਦੇ ਲੜਕੇ ਜੀ।
ਤੇ ਉਹ ਦੂਸਰੇ ਪਾਰਟੀ ਕੀ ਕਹਿਣਾ ਚਾਹੁੰਦੇ ਜਿਸ ਤਰ੍ਹਾਂ ਆਪਸ ਚ ਝਗੜੇ ਆ?
ਉਹ ਵੀ ਤਾਏ ਦੇ ਲੜਕੇ ਆ। ਇਹ ਬਜ਼ੁਰਗ ਨੇ, ਉਹ ਇਹਨਾਂ ਨਾਲ ਧੱਕਾ ਕਰਨ ਦੇ ਆ। ਇਹ ਦੋ ਤਿੰਨ ਵਾਰੀ ਪੁਲਿਸ ਕੰਪਲੇਂਟ ਪਹਿਲਾਂ ਵੀ ਹੋ ਚੁੱਕੀ ਆ, ਪਰ ਇਹਨਾਂ ਨੂੰ ਇਨਸਾਫ ਨਹੀਂ ਮਿਲਿਆ। ਅਸੀਂ ਤਾਂ ਚਾਹੁੰਦੇ ਵੀ ਇਹਨਾਂ ਨੂੰ ਇਨਸਾਫ ਮਿਲੇ। ਮੈਂ ਦੁਪਹਿਰੇ ਕਿਤੇ ਬਾਹਰ ਗਿਆ, ਮੈਨੂੰ ਫੋਨ ਆਇਆ ਵੀ ਉਹ ਵੱਟੇ ਮਾਰ ਰਿਹਾ ਤੇ ਮੈਂ ਕਿਹਾ ਭਾਜੀ ਨਿਸ਼ਾਨ ਸਿੰਘ ਨੂੰ ਫੋਨ ਕਰੋ। ਇਹਨਾਂ ਕੀਤਾ, ਪੁਲਿਸ ਆਈ। ਵੈਸੇ ਪੁਲਿਸ ਆ ਕੇ ਫੇਰਾ ਮਾਰ ਕੇ ਚਲ ਗਈ, ਕੋਈ ਕਰਕੇ ਨਹੀਂ ਗਈ। ਤੇ ਇਹਨਾਂ ਦੇ ਕਾਰਵਾਈ ਕੀਤੀ ਹੈ, ਜੋ ਵੀ ਕਾਨੂੰਨੀ ਕਾਰਵਾਈ ਬਣਦੀ ਉਹ ਕੀਤੀ ਹੈ। ਇਹ ਸਾਡੀ ਨੂੰਹ ਧੀਆਂ ਵਰਗੀ, ਇਹਨੂੰ ਤੰਗ ਪਰੇਸ਼ਾਨ ਕਰਦੇ। ਇਹ ਬਜ਼ੁਰਗ ਆ ਤੇ ਭਰਾ ਦੇ ਇਹਨਾਂ ਨੂੰ ਤੰਗ ਕਰਦੇ।
ਇਨਸਾਫ ਮਿਲਣਾ ਚਾਹੀਦਾ ਪਰਿਵਾਰ।
ਇਨਸਾਫ ਮਿਲਣਾ ਚਾਹੀਦਾ।
ਮੇਰਾ ਨਾਮ ਪਰਮਜੀਤ ਕੌਰ ਹੈ।
ਕੀ ਮਸਲਾ ਕੀ ਹੋਇਆ ਤੁਹਾਡਾ ਜੀ? ਆ ਲੜਾਈ ਝਗੜਾ ਜਿਹਾ ਹੋਇਆ, ਤੁਹਾਡੇ ਕਲੇਮ ਲਗਾਏ ਗਏ ਆ, ਕੁੱਟਮਾਰ ਕੀਤੀ ਬਾਪੂ ਜੀ ਦੇ।
ਸਾਰੇ ਇਹਨਾਂ ਝਾੜੂ ਮਾਰ ਕੇ ਤੇ ਉਹ ਵੱਡੇ ਬੇਟੇ ਦੇ ਬੂਹੇ ਅੱਗੇ ਲਾਉਂਦੇ ਸੀ ਤੇ ਉਹ ਨਾਲੇ ਉਹਦੀ ਵੱਡੀ ਨੂੰਹ ਜਿਹੜੀ ਉਹ ਇੱਕੋ ਹੀ ਵੱਡੇ ਦੀ, ਉਹ ਗਾਲਾਂ ਕੱਢਦੀ ਸੀ।
ਜੀ। ਹੂੰ ਹੂੰ
ਮੈਂ ਘਰ ਨਹੀਂ ਸੀ, ਮੈਂ ਬਿਮਾਰ ਹੀ, ਮੈਂ ਉਹਦੇ ਰਵੀ ਦੇ ਸੀ।
ਹੂੰ
ਲੈ ਫਾਈਲ ਵੀ ਦਈ ਮੇਰੀ।
ਠੀਕ ਹੈ, ਤੁਸੀਂ ਗੱਲ ਕਰੋ।
ਤੇ ਸਰ ਇਹਨੇ ਕੀ ਕੀਤਾ, ਇਹਨੇ ਇਹ ਜਿਹੜਾ ਬਾਪੂ ਹੈ ਨਾ, ਇਹਨੂੰ ਉਹਨਾਂ ਦੇ ਘਰ ਜਾ ਵੜਿਆ ਉਹਨਾਂ ਦੇ।
ਹੂੰ ਹੂੰ
ਮੇਰੀ ਨੂੰਹ ਨੂੰ ਵੀ ਉਹਦੇ ਹੱਥੋਂ ਪਾਈ ਹੋਇਆ ਉਹਦੀ ਜਾ ਕੋਈ ਬੱਚੇ ਨਿੱਕੇ ਨਿੱਕੇ ਛੋਟੇ ਨੇ ਉਹਦੇ, ਉਹਨਾਂ ਨੂੰ ਇਹਨੂੰ ਕੀਤਾ ਸੀ ਹੱਥੋਂ ਪਾਈ ਕਰਕੇ।
ਹੂੰ
ਉਹ ਬੱਚਾ ਮੇਰਾ ਬੰਬੇ ਰਹਿੰਦਾ। ਜਦੋਂ ਸਾਡੇ ਕੈਮਰੇ ਲੱਗੇ ਹੋਏ ਨੇ, ਕੈਮਰਿਆਂ ਦੇ ਵਿੱਚ ਉਹਨੇ ਫੋਟੋ ਵੇਖੀ ਹੈ, ਅਜੇ ਪੰਦਰਾਂ ਦਿਨ ਉਹਨੂੰ ਗਏ ਨੂੰ ਹੋਇਆ।
ਜੀ।
ਤੇ ਉਹ ਬੰਬਿਓਂ ਆਇਆ ਕੱਲ ਰਾਤ, ਅੱਜ ਰਾਤ ਸਵੇਰੇ ਉਹਨੇ ਆਪਣੇ ਤਾਏ ਨੂੰ ਆਪਣੇ ਬੂਹੇ 'ਚ ਪੁੱਛਿਆ ਤੇ ਤਾਇਆ, ਆਹ ਕਿਹੜੀ ਕਰਤੂਤ ਤੂੰ ਕੀਤੀ ਆ ਤੇ ਤੂੰ ਮੇਰੇ ਘਰ ਤੁਰ ਪਿਆ ਮਗਰੋਂ ਬੱਚਿਆਂ ਦੇ, ਤੇ ਤੁਹਾਂ ਇਹਨਾਂ ਦੀ ਜ਼ਿੰਮੇਵਾਰੀ ਚੁੱਕਣੀ ਹੋਏ ਮਗਰੋਂ।
ਹੂੰ ਹੂੰ
ਇਹ ਪੈਂਦਾ ਹੀ ਅੱਗੋਂ ਐਡੀ ਗਾਲ ਕੱਢ ਕੇ ਤੇ ਉਹਦੇ ਹੱਥੀ ਪੈ ਗਿਆ, ਅੱਗੋਂ ਵੀ ਪੈ ਗਿਆ, ਨੂੰਹ ਪਈ ਹੈ ਤੇ ਉਹਨੂੰ ਵੱਟੇ ਮਾਰੇ, ਉਹਦਾ ਸਿਰ ਪੱਟਾ ਸੀ।
ਉਹਨਾਂ ਦਾ ਗੇਟ ਕਿਹਨੇ ਤੋੜਿਆ?
ਉਹ ਨਹੀਂ ਤੋੜਿਆ ਫਿਰ। ਜਦੋਂ ਇਹਨਾਂ ਪਹਿਲੋਂ ਵੱਟੇ ਚਲਾਤੇ ਨਾ ਨਾ ਫਿਰ ਉਹਨੇ ਮਾਰੇ।
ਇਹ ਕੀ ਲੱਗਦੇ ਕਿ ਸ਼ਰੀਕੇ ਚ?
ਇਹ ਜੇਠ ਆ, ਸੱਕਾ ਜੇਠ, ਸੱਕਾ ਜੇਠ, ਘਰ ਦਾ ਥਾਂ ਵੀ ਇਹਦੇ ਕੋਲ ਜਿਓ ਸਾਰਾ ਹੀ। ਅਸੀਂ ਕੱਖ ਨਹੀਂ ਲਿਆ ਕਰੋ।
ਜਿੱਦਾਂ ਉਹਨਾਂ ਨੇ ਕੰਪਲੇਂਟ ਲਿਖਾਈ ਹੈ ਬੱਚੇ ਦੇ ਖਿਲਾਫ, ਕੀ ਮੰਗ ਕਰਦੇ ਤੁਸੀਂ?
ਹਾਂ। ਹਾਂ। ਅਸੀਂ ਮੰਗ ਕਰਨੇ ਸਾਡਾ ਇਨਸਾਫ ਹੋਣਾ ਚਾਹੀਦਾ। ਸਾਡੀ ਆ ਛੇ ਮਹੀਨਿਆਂ ਤੋਂ ਚੌਥੀ ਵਾਰੀ ਸਾਡੇ ਤੇ ਇਹਨਾਂ ਦਰਖਾਸਤ ਦੇ ਦਿੱਤੀ ਜੀ, ਚੌਥੀ ਵਾਰੀ। ਅਸੀਂ ਕੁਝ ਨਹੀਂ ਕੀਤਾ, ਹਾਰ ਕੇ ਅੱਕ ਕੇ ਅਸੀਂ ਅੱਜ ਦਰਖਾਸਤ ਦਿੱਤੀ, ਨਹੀਂ ਤਾਂ ਅਸੀਂ ਨਹੀਂ ਦਿੱਤੀ ਉਦੋਂ। ਅਸੀਂ ਸ਼ਰਮ 'ਚ ਹੀ ਮਰਨੇ ਵੀ ਕੀ। ਜਿਹੜੀ ਇਹਦੀ ਨੂੰਹ ਹੈ ਨਾ, ਨੂੰਹ ਇਹਦੀ ਬਹੁਤ ਗੰਦੀ ਹੈ। ਉਹਨੇ ਇਹ ਕੰਮ ਆਣ ਕੇ ਚੁੱਕਿਆ, ਉਹ ਆਪ ਨਹੀਂ ਕਰਦੇ ਕੋਈ ਜੀ, ਇਹ ਨੂੰਹ ਕਰਾਉਂਦੀ ਹੈ ਜੋ ਕਰਾਉਂਦੀ ਹੈ ਜੀ।
ਸਤਨਾਮ ਸਿੰਘ।
ਕੀ ਲੱਗੇ ਪਿੰਡ ਦੇ ਤੁਸੀਂ?
ਸਰਪੰਚ ਸਾਹਿਬ।
ਸਰਪੰਚ ਸਾਹਿਬ, ਜਿਹੜਾ ਝਗੜਾ ਹੋਇਆ ਇੱਥੇ ਨਾਲੀ ਤੋਂ ਲੈ ਕੇ ਗੇਟ ਨੂੰ ਵੱਟੇ ਵੱਜੇ ਆ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ। ਹਾਂਜੀ। ਕਹਿਣ ਚਾਹੀਦਾ, ਕਾਫੀ ਟਾਈਮ ਦਾ ਝਗੜਾ ਚੱਲਦਾ ਫਰਵਰੀ ਮਹੀਨੇ ਦਾ।
ਹੂੰ
ਅਸੀਂ ਪਹਿਲਾਂ ਹੀ ਬੈਠ ਕੇ ਸਮਝਾਇਆ ਸੀ, ਨਹੀਂ ਸਮਝਿਆ।
ਹੂੰ
ਤੇ ਹੁਣ ਵੀ ਦੋ ਤਿੰਨ ਵਾਰ ਮੈਨੂੰ ਕਹਿ ਚੁੱਕਿਆ ਵੀ ਆਪਣਾ ਸਫਾਈ ਕਰ ਲਓ, ਮੇਰੇ ਆਖੇ ਵੀ ਨਹੀਂ ਲੱਗਦਾ ਉਹ।
ਹੂੰ
ਤੇ ਅੱਜ ਵੀ ਤੇ ਸਹੀ ਤਰੀਕੇ ਨਾਲ ਮੈਨੂੰ ਨਹੀਂ ਬੋਲਿਆ, ਮੈਨੂੰ ਨਹੀਂ ਬੋਲਿਆ ਤੇ ਇਹਨਾਂ ਨੇ ਕੀ ਬੋਲਿਆ ਹੋਏਗਾ ਦੱਸੋ।
ਇਹ ਕਿਸ ਤਰ੍ਹਾਂ ਫੈਸਲਾ ਮੁਕਾਓਗੇ ਦੋਨਾਂ ਪਾਰਟੀਆਂ ਬਿਠਾ ਕੇ?
ਫੈਸਲਾ ਦੋਨਾਂ ਨੂੰ ਬਿਠਾ ਕੇ ਕਰਾਂਗਾ, ਦੋਨੋਂ ਸਾਈਡ ਤੋਂ।
ਕਰਾਓਗੇ? ਗਲਤ ਨੂੰ ਗਲਤ, ਸਹੀ ਨੂੰ ਸਹੀ ਕਹੋਗੇ?
ਹਾਂਜੀ, ਗਲਤ ਨੂੰ ਗਲਤ ਤੇ ਸਹੀ ਨੂੰ ਸਹੀ।